ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਅਮਨ।
ਸਰ ਜੀ, ਮੈਂ ਪਾਸ ਹੋ ਗਈ।
<laughs> ਬਹੁਤ ਬਹੁਤ ਵਧਾਈਆਂ ਅਮਨ ਤੈਨੂੰ।
ਸਰ ਜੀ, ਮੇਰੀ ਟਾਈਮਿੰਗ ਨਹੀਂ ਆ ਰਹੀ ਸੀਗੀ ਤੇ ਮੈਨੂੰ ਏਦਾਂ ਲੱਗ ਰਿਹਾ ਸੀ ਵੀ ਬਸ ਅੱਜ ਨਹੀਂ ਹੋਣਾ ਹੈਗਾ। ਉੱਪਰ ਦੀ ਉਹਨਾਂ ਨੇ ਇੰਨੀ ਸਾਜਰੇ ਸਾਜਰੇ ਦੇ ਬੁਲਾ ਕੇ 3:30 4 ਵਜੇ ਤੱਕ ਸਾਡਾ ਟਰਾਇਲ ਕਰਵਾਇਆ।
ਹਾਂ ਹਾਂ।
ਫਿਰ ਜਦੋਂ ਟਰਾਇਲ ਹੋਇਆ ਤੇ ਮੈਂ ਹਾਲੇ ਬੋਲ ਹੀ ਰਹੀ ਸੀ ਕਿ ਸਰ ਮੈਨੂੰ ਚੱਕਰ ਆ ਰਹੇ ਆ, ਪਰ ਉਹਨਾਂ ਨੇ ਮੈਨੂੰ ਬਿਠਾਇਆ ਹੀ ਨਹੀਂ ਹੈਗਾ ਤੇ ਫਿਰ ਮੈਂ ਭੱਜੀ ਗਈ, ਭੱਜੀ ਗਈ, ਮੇਰੀ ਟਾਈਮਿੰਗ ਆਈ 4:15।
ਓ ਵੈਰੀ ਗੁੱਡ, ਬਹੁਤ ਵਧੀਆ। ਬਾਕੀ ਤਾਂ ਆਪਣਾ ਕਲੀਅਰ ਹੀ ਸੀਗਾ। ਲੌਂਗ ਜੰਪ 'ਚ ਕੀ ਬਣਿਆ?
ਲੌਂਗ ਜੰਪ ਤਾਂ ਮੇਰਾ ਪਹਿਲੀ ਵਾਰ 'ਚ ਹੀ ਹੋ ਗਿਆ ਤੇ ਹਾਈ ਵੀ ਸਰ ਮੇਰਾ ਪਹਿਲੀ ਵਾਰ 'ਚ ਹੀ ਹੋ ਗਿਆ।
ਚਲੋ ਬਹੁਤ ਵਧੀਆ।
ਸਾਡੇ ਗਰੁੱਪ ਦੇ ਵਿੱਚ ਸਰ 30 ਕੁੜੀਆਂ ਸੀਗੀਆਂ।
30 ਕੁੜੀਆਂ?
ਤੇ ਹਾਂਜੀ, 30 ਦੀਆਂ 30 ਸਾਰੀਆਂ ਰਨਿੰਗ ਦੇ ਵਿੱਚੋਂ ਪਾਸ ਸੀਗੀਆਂ ਤੇ 10 ਕੁੜੀਆਂ ਸਿਰਫ ਲੌਂਗ ਜੰਪ 'ਚੋਂ ਨਿਕਲੀਆਂ ਨੇ।
ਓਕੇ। ਓਕੇ, 10 ਕੁੜੀਆਂ ਸਿਰਫ ਲੌਂਗ ਜੰਪ 'ਚੋਂ, ਰਨਿੰਗ 'ਚੋਂ ਸਾਰੀਆਂ ਪਾਸ ਹੋ ਗਈਆਂ?
ਸਾਰੀਆਂ ਰਨਿੰਗ 'ਚੋਂ ਪਾਸ ਸੀ ਤੇ ਹਾਈ ਜੰਪ 'ਚੋਂ 20 ਪਾਸ ਸੀਗੀਆਂ, ਜਿਹੜੀਆਂ ਬਾਕੀ ਦੀਆਂ ਲੌਂਗ ਜੰਪ 'ਚ ਰਹਿ ਗਈਆਂ ਸੀ।
ਹਾਂ।
ਉਹ ਬਸ 10 ਕੁੜੀਆਂ ਲੌਂਗ ਜੰਪ 'ਚ ਹੀ ਰਹੀਆਂ ਨੇ, ਹੋਰ ਕਿਸੇ ਚੀਜ਼ 'ਚੋਂ ਨਹੀਂ ਰਹੀਆਂ।
ਓਕੇ, ਤੁਹਾਡੀ ਹੁਣ ਹਾਈਟ ਹੋ ਗਈ?
ਹਾਈਟ ਨਹੀਂ ਹੋਈ ਸਰ, ਉਹਨਾਂ ਨੇ ਸਵੇਰੇ 6 ਵਜੇ ਬੁਲਾਇਆ ਆ ਸਾਡੀ ਉੱਥੇ, ਮਤਲਬ 8 ਵੱਜ ਗਏ ਸੀ, ਹਲੇ ਤੱਕ ਹਾਈਟ ਕੀਤੀ ਨਹੀਂ। ਫਿਰ ਉਹਨਾਂ ਨੇ ਕਿਹਾ ਕਿ ਕੱਲ੍ਹ ਨੂੰ ਆ ਜਿਓ ਤੁਸੀਂ।
ਠੀਕ ਹੈ, ਚਲੋ ਹਾਈਟ ਤਾਂ ਤੁਹਾਡੀ ਵਧੀਆ, 5-6 ਸ਼ੂ ਦੇ ਕਰੀਬ ਹੈਗੀ ਹੈ ਮੈਨੂੰ ਲੱਗਦਾ ਨਾ ਹਾਈਟ ਤਾਂ।
ਹਾਂਜੀ, ਮੇਰੀ ਹਾਈਟ 5'7" ਹੈਗੀ ਆ।
5-7, ਹਾਂ ਹੈਗੀ ਹੈ, ਗੁੱਡ। ਚਲੋ ਬਹੁਤ ਵਧੀਆ।
ਹਾਈਟ ਤਾਂ ਵਾਧੂ, ਹਾਈਟ ਦੀ ਤਾਂ ਕੋਈ ਟੈਨਸ਼ਨ ਨਹੀਂ।
ਚੱਲ, ਜਿਹਦੀ ਟੈਨਸ਼ਨ ਸੀ ਉਹ ਵੀ ਹੋ ਗਿਆ।
Thank you sir ਜੀ।
ਨਾ ਨਾ, ਕੋਈ ਗੱਲ ਨਹੀਂ, ਕੋਈ ਨਹੀਂ।
ਤੁਹਾਡੀ ਵਜ੍ਹਾ ਨਾਲ ਮੇਰੀ ਰੇਸ ਪਾਸ ਹੋ ਗਈ, ਪਿਛਲੇ ਸਾਲ ਵੀ ਮੈਂ ਰੇਸ 'ਚੋਂ ਹੀ ਰਹਿ ਗਈ ਸੀਗੀ।
ਚਲੋ ਇਸ ਟਾਈਮ ਵੀ ਵਧੀਆ ਟਾਈਮ ਤੇ ਆ ਗਏ।
ਹਾਂਜੀ।
ਹੈ ਨਾ, ਫਾਈਨਲੀ ਹੋ ਗਿਆ ਹੁਣ ਸਾਰਾ।
ਵਧਾਈਆਂ ਸਰ ਜੀ, ਤੁਹਾਨੂੰ ਵਧਾਈਆਂ।
ਤੁਹਾਨੂੰ ਵੀ ਜੀ ਸਵਾ ਵਧਾਈਆਂ ਜੀ, ਤੁਹਾਨੂੰ ਸਵਾ ਵਧਾਈਆਂ।
Thank you sir ਜੀ।
ਬਹੁਤ ਖੁਸ਼ੀ ਹੈ ਮੈਨੂੰ। ਤੇ ਹੁਣ ਤੁਸੀਂ ਇੱਥੇ ਹੈਗਾ ਸਟੇ ਕਰਨ ਨੂੰ ਤੁਹਾਡੇ ਕੋਲ ਸਾਰਾ, ਕੋਈ ਪੇਰੈਂਟਸ ਆਇਆ ਨਾਲ?
ਹਾਂਜੀ, ਮੈਂ ਕੱਲ ਇੱਕ ਦਿਨ ਪਹਿਲਾਂ ਰੁਕੀ ਸੀਗੀ, ਭਰਾ ਨਾਲ ਆ ਮੇਰੇ, ਤੇ ਹੁਣ ਅੱਜ ਫੇਰ ਉਹੀ ਕਮਰੇ ਦੇ ਵਿੱਚ ਜਾ ਕੇ ਰੁਕੀ ਹਾਂ।
ਓਕੇ ਓਕੇ, ਠੀਕ ਹੈ।
ਕੱਲ੍ਹ ਨੂੰ ਫਿਰ ਸਵੇਰੇ ਇੱਥੋਂ ਚਲੇ ਜਾਵਾਂਗੇ।
ਓਕੇ ਓਕੇ ਓਕੇ, ਕੋਈ ਨਹੀਂ ਕੋਈ ਨਹੀਂ, ਤੁਸੀਂ ਆਰਾਮ ਨਾਲ ਸਾਰਾ ਪਾਸ ਕਰੋ ਹੈ ਨਾ ਸਭ, ਤੇ ਕੱਲ੍ਹ ਨੂੰ ਸਲਿੱਪ ਵਗੈਰਾ ਲੈ ਕੇ ਤੇ ਫਿਰ ਆਪਾਂ ਮਿਲਦੇ ਹਾਂ, ਠੀਕ ਹੈ?
ਹਾਂ, ਠੀਕ ਹੈ ਸਰ ਜੀ।
ਠੀਕ ਹੈ, ਠੀਕ ਹੈ, ਆਲ ਦਾ ਬੈਸਟ ਇੱਕ ਵਾਰ ਫਿਰ ਤੋਂ ਵਧਾਈਆਂ।
Thank you sir.
ਦੋਸਤੋ, ਲੋਕੀ ਕਹਿ ਦਿੰਦੇ ਨੇ ਕਿ ਪੰਜਾਬ ਪੁਲਿਸ ਦਾ ਟਰਾਇਲ ਹੀ ਦਾ ਹੈ, ਪਰ ਜਿਨ੍ਹਾਂ ਬੱਚਿਆਂ ਨੇ ਪਹਿਲੀ ਵਾਰ ਗਰਾਊਂਡ ਦਾ ਮੂੰਹ ਦੇਖਣਾ ਹੈ ਤਾਂ ਉਹਨਾਂ ਲਈ ਪੰਜਾਬ ਪੁਲਿਸ ਦੇ ਟਰਾਇਲ ਕੱਢਣੇ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋ ਜਾਂਦੇ ਨੇ। ਤਾਂ ਮੇਰੇ ਕੋਲ ਮੋਸਟਲੀ ਉਸੇ ਤਰ੍ਹਾਂ ਦੇ ਬੱਚੇ ਹੁੰਦੇ ਆ ਜਿਹੜੇ ਗਰਾਊਂਡਾਂ ਦੇ ਵਿੱਚ ਕਈ ਵਾਰ ਉਹਨਾਂ ਨੇ ਪਹਿਲੀ ਵਾਰ ਗਰਾਊਂਡ ਦਾ ਮੂੰਹ ਦੇਖਿਆ ਹੁੰਦਾ ਏ, ਅਤੇ ਜਾਂ ਫਿਰ ਕੀ ਆ ਉਹ ਇਹ ਸਮਝਦੇ ਹੁੰਦੇ ਨੇ ਕਿ ਅਸੀਂ ਫਿਜ਼ੀਕਲੀ ਕਦੇ ਫਿੱਟ ਨਹੀਂ ਹੋ ਸਕਦੇ ਹੈਗੇ। ਪਰ ਮੈਂ ਉਹਨਾਂ ਦਾ ਇਹੀ ਮਿੱਥ ਆ ਜਿਹੜਾ ਤੋੜ ਦੇਣਾ ਏ ਕਿ ਤੁਸੀਂ ਫਿੱਟ ਹੋ ਸਕਦੇ ਹੋ, ਤੁਸੀਂ ਵੀ ਪੰਜਾਬ ਪੁਲਿਸ ਭਰਤੀ ਹੋ ਸਕਦੇ ਹੋ ਸਾਰਾ। ਜਦੋਂ ਦੋਸਤੋ ਇਹ ਕੁੜੀ ਮੇਰੇ ਕੋਲ ਆਈ ਤਾਂ ਇਸ ਨੂੰ ਵੀ ਆਪਣੇ ਆਪ 'ਤੇ ਭਰੋਸਾ ਨਹੀਂ ਸੀਗਾ ਕਿ ਮੈਂ ਪੰਜਾਬ ਪੁਲਿਸ ਦਾ ਫਿਜ਼ੀਕਲ ਟਰਾਇਲ ਪਾਸ ਕਰ ਸਕਦੀ ਹਾਂ।
ਇਹ ਕੁੜੀ ਤੁਸੀਂ ਬਲੀਵ ਨਹੀਂ ਕਰੋਗੇ, ਵਿਦਇਨ ਮੇਰੇ ਕੋਲ ਸਿਰਫ ਹਲੇ ਹਫਤਾ ਪਹਿਲਾਂ ਕੁੜੀ ਆਈ ਆ ਤੇ ਇਸ ਕੁੜੀ ਦੇ ਰਨਿੰਗ ਦੇ ਵਿੱਚ ਪ੍ਰੋਬਲਮ ਸੀਗੀ, ਠੀਕ ਹੈ, ਤੇ ਲੌਂਗ ਜੰਪ, ਹਾਈ ਜੰਪ ਦੇ ਵਿੱਚ ਥੋੜ੍ਹੀ ਥੋੜ੍ਹੀ ਪ੍ਰੋਬਲਮ ਸੀ। ਉਹ ਤਾਂ ਚਲੋ ਫਿਟਨੈਸ ਦੇ ਅਕੋਰਡਿੰਗ ਸਾਰਾ ਇਹਨਾਂ ਨੂੰ ਟਿਪਸ ਐਂਡ ਟੈਕਨੀਕਸ ਦੇ ਅਕੋਰਡਿੰਗ ਇਹਨਾਂ ਸਾਰਿਆਂ ਨੇ ਵਧੀਆ ਕਰ ਲਿਆ, ਬਟ ਰਨਿੰਗ the problem ਸੀਗੀ ਜਿਹੜੀ ਉਹ ਇਹਨਾਂ ਨੂੰ ਵਿਦ ਤੁਹਾਨੂੰ ਪਤਾ ਲਾਸਟ ਟਾਈਮ ਦੇ ਉੱਤੇ ਆਪਾਂ ਕੀ ਕਰ ਸਕਦੇ ਹਾਂ, ਕੀ ਚੀਜ਼ਾਂ ਨਹੀਂ। ਜੇ ਤੁਹਾਡਾ ਇੱਕ ਕੋਚ ਵਧੀਆ ਹੈ, ਵਧੀਆ ਤੁਹਾਨੂੰ ਟ੍ਰੇਨ ਕਰ ਰਿਹਾ ਤੇ ਉਹਨੂੰ ਨਿਊਟ੍ਰੀਸ਼ਨ ਦੀ ਸਮਝ ਹੈ, ਉਹਨੂੰ ਫਿਜ਼ੀਕਲ ਟ੍ਰੇਨਿੰਗ ਦਾ ਪਤਾ ਹੈ ਕਿ ਇਸ ਬੱਚੇ ਨੂੰ ਹੁਣ ਕਿੱਦਾਂ ਆਪਾਂ ਟਰਾਇਲ ਪਾਸ ਕਰਾਉਣਾ ਹੈ, ਤਾਂ ਉਹ ਟਰਾਇਲ ਹੁਣ ਤੁਸੀਂ ਆਪੇ ਇਸ ਕੁੜੀ ਦਾ ਦੱਸਿਆ ਹੀ ਹੈ ਤੁਹਾਨੂੰ ਉਹਨਾਂ ਕੁੜੀ ਨੇ ਹੁਣ ਕਿ ਹੁਣ 4:15 ਟਾਈਮਿੰਗ ਆਈ ਹੈ ਉਸ ਕੁੜੀ ਦੀ। ਤੇ ਹਾਲਾਂਕਿ ਆਪਣੇ ਸਾਰੇ ਬੱਚਿਆਂ ਦੀ ਟਾਈਮਿੰਗ ਹੈ ਜਿਹੜੀ 4 ਤੋਂ ਨੀਚੇ ਨੀਚੇ ਆ, ਪਰ ਇਸ ਕੁੜੀ ਦੀ ਟਾਈਮਿੰਗ ਜਿਹੜੀ 4:15 ਆਈ ਆ ਤੇ ਫਿਰ ਵੀ ਬਹੁਤ ਵਧੀਆ ਇਸ ਕੁੜੀ ਨੇ ਟਾਈਮਿੰਗ ਆਪਣੀ ਲੈ ਕੇ ਆਂਦੀ ਆ। ਇਹ ਸਾਰਾ ਇਸੇ ਚੀਜ਼ ਤੇ ਮੈਟਰ ਕਰਦਾ ਦੋਸਤੋ ਕਿ ਤੁਸੀਂ ਆਪਣੇ ਕੋਚ ਤੇ ਕਿੰਨਾ ਕੁ ਭਰੋਸਾ ਕਰਦੇ ਹੋ, ਕਿੰਨਾ ਨਹੀਂ। ਪਿਛਲੇ ਸਾਲ ਇਸ ਕੁੜੀ ਨੇ ਦੱਸਿਆ ਕਿ ਇਹ ਕੁੜੀ ਫੇਲ ਹੋ ਗਈ ਸੀਗੀ ਤੇ ਇਹ ਨਹੀਂ ਆ ਪਾਈ ਹੈਗੀ ਮੇਰੇ ਕੋਲ, ਤੇ ਇਸ ਵਾਰ ਵੀ ਬਿਲਕੁਲ ਜ਼ੀਰੋ ਟਾਈਮ ਤੇ ਆਈ ਆ, ਬਟ ਫਿਰ ਵੀ ਆਪਾਂ ਮੌਕਾ ਜਿਹੜਾ ਸੰਭਾਲ ਲਿਆ, ਸਮਾਂ ਸੰਭਾਲ ਲਿਆ ਤੇ ਅੱਜ ਇਹ ਕੁੜੀ ਪੰਜਾਬ ਪੁਲਿਸ ਵਿੱਚ ਫਿਜ਼ੀਕਲ ਟਰਾਇਲ ਆ ਜਿਹੜੇ ਪਾਸ ਕਰ ਚੁੱਕੇ ਆ। ਨੰਬਰ ਬਹੁਤ ਵਧੀਆ ਕੁੜੀ ਦੇ ਤੇ ਫਾਈਨਲ ਦੇ ਵਿੱਚ ਵੀ ਆਰਾਮ ਦੇ ਨਾਲ ਇਹਨਾਂ ਨੇ ਹੋ ਜਾਣਾ। ਤੇ ਤੁਸੀਂ ਵੀ ਦੋਸਤੋ ਜ਼ਰੂਰ, ਜੇ ਤੁਹਾਡਾ ਸੁਪਨਾ ਹੈ ਪੰਜਾਬ ਪੁਲਿਸ ਦੀ ਵਰਦੀ ਪਾਉਣ ਦਾ, ਤੁਹਾਨੂੰ ਪ੍ਰੋਬਲਮ ਆ ਰਹੀ ਹੈ ਕਿਸੇ ਵੀ ਫਿਜ਼ੀਕਲ ਟ੍ਰੇਨਿੰਗ ਦੇ ਵਿੱਚ ਜਾਂ ਫਿਰ ਤੁਹਾਨੂੰ ਸਟੱਡੀ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ, ਤਾਂ ਤੁਸੀਂ ਅਕੈਡਮੀ ਜੁਆਇਨ ਕਰ ਸਕਦੇ ਹੋ। ਨੰਬਰ ਡਿਸਪਲੇ ਹੋ ਰਹੇ ਨੇ ਜੀ, ਉਹਨਾਂ ਤੇ ਤੁਸੀਂ ਕੰਟੈਕਟ ਕਰੋ ਤੇ ਸਾਰੀ ਜਾਣਕਾਰੀ ਤੁਹਾਡੇ ਕੋਲ ਲਿਖੀ ਹੋਈ ਆ ਜਾਏਗੀ। ਪੂਰੇ ਪੰਜਾਬ ਦੇ ਵਿੱਚ ਇੱਕੋ ਅਕੈਡਮੀ ਹੈ ਜਿੱਥੇ ਤੁਹਾਡੇ ਕੋਲ ਖਾਣਾ ਪੀਣਾ, ਰਹਿਣਾ, ਪੜ੍ਹਾਈ, ਗਰਾਊਂਡ, ਸਟੱਡੀ ਸਾਰਾ ਬਿਲਕੁਲ ਹੀ ਬਹੁਤ ਘੱਟ ਖਰਚੇ 'ਚ ਤੁਹਾਨੂੰ ਦਿੱਤਾ ਜਾਂਦਾ ਦੋਸਤੋ।